ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਵੈਰੀ ਗੁੱਡ ਆਫਟਰਨੂਨ ਜੀ। ਅੱਜ ਬਹੁਤ ਹੀ ਵਧੀਆ ਦਿਨ ਹੈ ਤੇ ਅਸੀਂ ਅੱਜ ਫੇਰ ਲਾਹੌਰੀ ਡੇਰਾ ਦੇ ਵਿੱਚ ਆਏ ਹਾਂ। ਮੇਰੇ ਨਾਲ ਦੋ ਆਪਣੇ ਸਾਥੀ ਖੜੇ ਨੇ, ਅਮੀਰ ਜੱਟ ਜੀ ਤੇ ਉਸਮਾਨ ਗੁਜਰ ਜੀ। ਇਹਨਾਂ ਨੇ ਤੇ ਇਹਨਾਂ ਦੇ ਆਪਣੇ ਸਾਥੀਆਂ ਨੇ ਇੱਕ ਬਹੁਤ ਹੀ ਵਧੀਆ ਪਰਥ ਦੇ ਵਿੱਚ ਸ਼ੋਅ ਕਰਵਾਏ ਨੇ। ਹੁਣ ਇਹ ਤੀਸਰਾ ਸ਼ੋਅ ਕਰਵਾ ਰਹੇ ਨੇ। ਪਹਿਲੇ ਦੋ ਸ਼ੋਅ ਵੀ ਬੜੇ ਸਕਸੈਸਫੁਲ ਰਹੇ ਨੇ। ਤੇ ਪਹਿਲਾਂ ਤੋਂ ਉਸਮਾਨ ਜੀ ਤੋਂ ਪੁੱਛਦੇ ਹਾਂ ਵੀ ਪਲੀਜ਼ ਤੁਸੀਂ ਦੱਸੋ ਵੀ ਹੁਣ ਜਿਹੜਾ ਤੁਸੀਂ ਸ਼ੋਅ ਲੈ ਕੇ ਆ ਰਹੇ ਹੋ, ਇਹ ਇਸ ਵਾਰ ਕਮਿਊਨਿਟੀ ਸੈਂਟਰ ਮਡਿੰਗਟਨ ਆਪਣੇ ਵਿਲਟਨ ਦੇ ਵਿੱਚ ਹੋ ਰਿਹਾ ਹੈ ਤੇ ਪਹਿਲਾਂ ਵੀ ਕਾਫੀ ਉੱਥੇ ਰਸ਼ ਹੋਇਆ ਸੀ ਜਿਹੜਾ ਪਿਛਲੇ ਵਾਸਟੋ ਕਲੱਬ ਵਿੱਚ ਕਰਾਇਆ ਸੀ। ਇਸ ਸ਼ੋਅ ਦੇ ਵਿੱਚ ਤੁਸੀਂ ਕੀ ਐਕਸਪੈਕਟ ਕਰਦੇ ਹੋ? ਅਸੀਂ ਇੱਕ ਹੋਰ ਵੀ ਗੁਜ਼ਾਰਿਸ਼ ਕਰਦੇ ਹਾਂ ਕਿ ਪਿਛਲੀ ਵਾਰੀ ਲੋਕਾਂ ਦੀ ਬੜੀ ਸ਼ਿਕਾਇਤ ਵੀ ਰਹੀ ਹੈ ਵੀ ਟਿਕਟਾਂ ਨਹੀਂ ਮਿਲੀਆਂ। ਇਸ ਲਈ ਸਾਰਿਆਂ ਨੂੰ ਗੁਜ਼ਾਰਿਸ਼ ਹੈ ਵੀ ਟਿਕਟਾਂ ਵੀ ਜਿਹਨੇ ਲੈਣੀਆਂ ਟਾਈਮ ਸਿਰ ਲੈ ਲਿਓ, ਬਾਅਦ ਵਿੱਚ ਫਿਰ ਬੜਾ ਔਖਾ ਹੋ ਜਾਂਦਾ। ਪਲੀਜ਼ ਦੱਸੋ ਜੀ, ਪਲੀਜ਼ ਤੁਸੀਂ ਸ਼ੋਅ ਬਾਰੇ ਦੱਸੋ ਜੀ, ਕੌਣ ਕੌਣ ਆ ਰਿਹਾ ਜੀ?
ਸਭ ਸਭ ਤੋਂ ਪਹਿਲੇ ਤੇ ਸ਼ਮ ਜੀ ਜੀ ਬਿਲਕੁਲ, ਸਭ ਤੋਂ ਪਹਿਲੇ ਤੁਹਾਡਾ ਸ਼ੁਕਰੀਆ। ਜਦੋਂ ਵੀ ਅਸੀਂ ਕੋਈ ਪ੍ਰੋਗਰਾਮ ਕਰਨੇ ਆ, ਤੁਸੀਂ ਸਪੋਰਟ ਕਰਦੇ ਹੋ, ਲੋਕਾਂ ਨੂੰ ਸਾਡਾ ਮੈਸੇਜ ਪਹੁੰਚਾਉਂਦੇ ਹੋ, ਤੁਹਾਡਾ ਬਹੁਤ ਸ਼ੁਕਰੀਆ। ਜਿਸ ਤਰ੍ਹਾਂ ਤੁਸੀਂ ਲਾਸਟ ਟਾਈਮ ਦਾ ਜ਼ਿਕਰ ਕੀਤਾ, ਲਾਸਟ ਟਾਈਮ ਲਾਫਟਰ ਨਾਈਟ ਵਨ ਕਰਵਾਈ ਸੀ ਅਸੀਂ। ਉਹਦੇ 'ਚ ਪਾਕਿਸਤਾਨ ਤੋਂ ਕਾਮੇਡੀਅਨ ਆਏ ਸਨ ਇਫਤਖਾਰ ਠਾਕਰ, ਕੈਸਰ ਪੀਆ, ਨਸੀਮ ਵਿੱਕੀ, ਸ਼ਕੀਲ ਸਿੱਦੀਕੀ। ਇਹ ਅਸੀਂ ਕਰਵਾਇਆ ਸੀ ਵਾਸਟੋ ਕਲੱਬ ਬਾਲਕਟਾ ਦੇ ਅੰਦਰ। ਉੱਥੇ ਸਾਡੇ ਕੋਲ ਤਕਰੀਬਨ ਸਾਢੇ ਛੇ ਸੌ ਅਸੀਂ ਚੇਅਰ ਲਾਈ ਸੀ, ਲੇਕਿਨ ਔਨ the spot ਕਈ ਲੋਕ ਆਏ ਸਨ ਔਰ ਅਸੀਂ ਐਕਸਟਰਾ ਚੇਅਰਸ ਲਗਾ ਲਈਆਂ ਸਨ। ਤੇ ਇਸ ਵਾਰੀ ਜਿਹੜਾ ਹੋ ਰਿਹਾ, ਇਹ ਹੋ ਰਿਹਾ ਇੰਡੀਅਨ ਕਮਿਊਨਿਟੀ ਸੈਂਟਰ ਵਿਲਟਨ, ਨਾਈਨਟੀਨਥ ਮਈ ਸੰਡੇ ਦੇ ਦਿਨ ਸ਼ਾਮ ਨੂੰ ਛੇ ਸੱਤ ਵਜੇ ਦੀ ਟਾਈਮਿੰਗ ਹੈ। ਤੇ ਇਹਦੇ 'ਚ ਆ ਰਹੇ ਨੇ ਆਗਾ ਮਾਜਿਦ, ਨਸੀਮ ਵਿੱਕੀ, ਕੈਸਰ ਪੀਆ, ਸ਼ਕੀਲ ਸਿੱਦੀਕੀ ਔਰ ਸਖਾਵਤ ਨਾਜ਼। ਇਸ ਵਾਰੀ ਜਿਹੜਾ ਇਹਦੀ ਕਪੈਸਿਟੀ ਜਿਹੜੀ ਉਹ ਤਕਰੀਬਨ ਪੰਜ ਸੌ ਦੀ, ਜਿਸ ਤਰ੍ਹਾਂ ਤੁਹਾਨੂੰ ਪਤਾ ਕਮਿਊਨਿਟੀ ਸੈਂਟਰ ਦੀ। ਔਰ ਪਿਛਲੀ ਵਾਰੀ ਤੇ ਉਹ ਫਲੈਟ ਚੇਅਰਸ ਲੱਗੀਆਂ ਸੀ ਤੇ ਅਸੀਂ ਈਜ਼ੀ ਸੀ ਸਾਨੂੰ ਐਡਜਸਟ ਕਰਨਾ, ਔਨ the spot chairs ਲਗਾਉਣਾ। ਇਸ ਵਾਰੀ ਇਹ ਕਿਉਂਕਿ ਆਡੀਟੋਰੀਅਮ ਟਾਈਪ ਬਣਿਆ ਤੇ ਇਹਦੇ 'ਚ ਜੇ ਐਕਸਟਰਾ ਚੇਅਰਸ ਫਿੱਟ ਕਰਾਂਗੇ ਤੇ ਉਹ ਅੱਛੀਆਂ ਨਹੀਂ ਲੱਗਣਗੀਆਂ।
ਹੂੰ ਹੂੰ ਹੂੰ
ਤੇ ਅਸੀਂ ਆਫੀਸ਼ੀਅਲੀ ਹਜੇ ਇਹਨੂੰ ਕੱਲ੍ਹ ਹੀ ਅਨਾਉਂਸ ਕੀਤਾ ਤੇ ਤਕਰੀਬਨ ਸਾਨੂੰ ਦੋ ਸੌ ਪਲੱਸ ਲੋਕਾਂ ਦੇ ਪਰਸਨਲ ਰੈਫਰੈਂਸ ਨਾਲ ਇਨਕੁਆਇਰੀਜ਼ ਆ ਚੁੱਕੀਆਂ, ਲੋਕ ਕਾਫੀ ਇੰਟਰਸਟ ਸ਼ੋ ਕਰ ਰਹੇ। ਹਜੇ ਟਿਕਟਸ ਅਸੀਂ ਲਾਈਵ ਨਹੀਂ ਕੀਤੀਆਂ, ਕੱਲ੍ਹ ਪਰਸੋਂ ਤੱਕ ਟਿਕਟਸ ਲਾਈਵ ਹੋ ਜਾਣਗੀਆਂ। ਡਰਾਈ ਟਿਕਟਸ ਤੋਂ ਤੁਸੀਂ ਟਿਕਟ ਖਰੀਦ ਸਕਦੇ ਹੋ ਤੇ ਟਿਕਟ ਇਹਦੀ ਜਲਦੀ ਖਰੀਦ ਲੈਣਾ, ਕਿਉਂਕਿ ਇਹਦੇ 'ਚ ਸਾਡੇ ਕੋਲ extra chairs on the spot ਵਾਲੀ ਜਿਹੜੀ ਆਪਸ਼ਨ ਹੈ ਉਹ ਅਸੀਂ ਨਹੀਂ ਰੱਖਾਂਗੇ, ਕਿਉਂਕਿ ਇੱਕ ਤਾਂ ਉਹ ਸਹੀ ਮੈਨੇਜ ਨਹੀਂ ਹੋ ਪਾਉਂਦਾ ਜਦੋਂ ਔਨ the spot ਤੁਸੀਂ ਚੇਅਰਸ ਲਾਉਂਦੇ ਹੋ, ਔਰ ਦੂਸਰਾ ਫਿਰ ਉਹ ਲੋਕ ਐਂਡ ਐਂਡ ਤੇ ਕਿ ਅੱਜ ਲੈਣੇ, ਕੱਲ੍ਹ ਲੈਣੇ, ਉਹ ਫਿਰ ਸਾਨੂੰ ਵੀ ਸਹੀ ਆਈਡੀਆ ਨਹੀਂ ਹੁੰਦਾ। ਤੇ ਇਸ ਵਾਰੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਾਡੀ ਜਿਹੜੀਆਂ ਟਿਕਟਸ ਨੇ ਉਹ ਪਹਿਲੇ ਹੀ ਵਿਕ ਜਾਣ ਸਾਰੀਆਂ ਔਰ ਔਨ the spot ਵਾਲਾ ਜਿਹੜਾ ਕੰਮ ਉਹ ਨਾ ਹੋਏ।
ਬਿਲਕੁਲ ਜੀ, ਬਿਲਕੁਲ। ਬੜੀ ਵਧੀਆ ਇਨਫੋਰਮੇਸ਼ਨ ਦਿੱਤੀ ਇਹਨਾਂ ਨੇ। ਬਿਲਕੁਲ ਸਾਥੀਓ, ਤੁਸੀਂ ਜਦੋਂ ਲਾਸਟ ਟਾਈਮ ਮੈਂ ਸ਼ੋਅ ਨੂੰ ਇੰਜੋਏ ਕੀਤਾ ਹੈ, ਬੜੇ ਵਧੀਆ ਕਲਾਕਾਰ ਨੇ, ਆਪਾਂ ਟੀਵੀ 'ਚ ਵੀ ਦੇਖਦੇ ਹਾਂ, ਹੁਣ ਲਾਈਵ ਦੇਖਾਂਗੇ ਤਾਂ ਪਲੀਜ਼ ਇਹਨੂੰ ਮਿਸ ਨਾ ਕਰਿਓ। ਹੁਣ ਮੈਂ ਅ, ਅਮੀਰ ਜੱਟ ਜੀ, ਜਿਹੜੇ ਕਿ ਇਸ ਲਾਹੌਰੀ ਡੇਰੇ ਦੇ ਮਾਲਕ ਹੈ, ਜਿੱਥੇ ਖਾਣਾ ਬੜਾ ਟੇਸਟੀ ਹੁੰਦਾ ਹੈ, ਤੇ ਨਾਲ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਇਹਨਾਂ ਨੇ ਨਾਲ ਦਾ ਵੀ ਰੈਸਟੋਰੈਂਟ ਖਰੀਦ ਲਿਆ, ਉਹਦੀ ਵੀ ਮੁਬਾਰਕਬਾਦ, ਤੇ ਸ਼ੋਅ ਵੀ ਕਰਵਾ ਰਹੇ ਨੇ, ਥਰਡ ਸ਼ੋਅ, ਤੇ ਮਿਸ ਨਹੀਂ ਕਰਨਾ। ਤੇ ਇਹਨਾਂ ਤੋਂ ਵੀ ਕੁਝ ਜਾਣਕਾਰੀ ਲੈਣੀ ਹੈ ਪਲੀਜ਼। ਅਮੀਰ ਜੀ, ਤੁਸੀਂ ਪਲੀਜ਼ ਦੱਸੋ ਕਿ ਤੁਸੀਂ ਸਭ ਤੋਂ ਪਹਿਲਾਂ ਪਰਥ 'ਚ ਕਦੋਂ ਆਏ ਤੇ ਤੁਹਾਨੂੰ ਇਸ ਲਾਈਨ ਦਾ ਸ਼ੌਂਕ ਕਿੱਦਾਂ ਪਿਆ?
ਇਹ ਜੀ ਦੋ ਹਜ਼ਾਰ ਚੌਦਾਂ ਚ ਆਏ ਸਾਂ ਤੇ ਆ ਕੇ ਪਰਦੇਸ ਦੇ ਫਿਰ ਸ਼ੌਕ ਪਾ ਛੜਿਆ।
ਹੂੰ ਹੂੰ ਹੂੰ
ਕੰਮ ਕਰਦੇ ਕਰਦੇ ਸਿੱਖਿਆ ਫਿਰ ਫਿਰ ਸਾਰਾ ਫਿਰ ਕਿਹਾ ਕਿ ਹੁਣ ਆਪਣਾ ਰੈਸਟੋਰੈਂਟ ਕਰੀਏ।
ਹੂੰ ਹੂੰ
ਤੇ ਇਹ ਮੇਰਾ ਵੀਰ ਹੈ ਉਸਮਾਨ ਤੇ ਮੇਰਾ ਛੋਟਾ ਵੀਰ ਹੈ, ਮੇਰੀ ਸੱਜੀ ਬਾਂਹ।
ਬਿਲਕੁਲ ਜੀ।
ਤੇ ਅਸੀਂ ਦੋਵਾਂ ਨੇ ਰਲ ਕੇ ਡਿਸਾਈਡ ਕੀਤਾ ਤੇ ਫਿਰ ਅਸੀਂ ਰੈਸਟੋਰੈਂਟ ਬਣਾਇਆ। ਤੇ ਪਿਛਲੇ ਸਾਲ ਅਸੀਂ ਇਹ ਵਾਲਾ ਖਰੀਦਿਆ ਸੀ ਤੇ ਹਾਲੇ ਸਾਲ ਪੂਰਾ ਨਹੀਂ ਹੋਇਆ, ਇੱਕ ਸਾਲ ਰਹਿੰਦਾ ਸੀ ਤੇ ਅਸੀਂ ਨਾਲ ਦਾ ਰੈਸਟੋਰੈਂਟ ਵੀ ਖਰੀਦਿਆ।
ਹੂੰ ਬਿਲਕੁਲ ਜੀ।
ਤੇ ਹੁਣ ਸਾਡੇ ਕੋਲ ਆਲਮੋਸਟ ਢਾਈ ਸੌ ਪਲੱਸ ਸੀਟਿੰਗ ਹੈਗੀ ਹੈ ਸਾਡੀ ਡਾਈਨਿੰਗ ਦੀ।
ਇੱਥੇ ਵੀ, ਬਿਲਕੁਲ ਜੀ।
ਤੇ
ਹਾਂਜੀ, ਪਲੀਜ਼, ਹਾਂ ਜ਼ਰੂਰ ਜੀ। ਤੁਸੀਂ ਜੇ ਪਾਕਿਸਤਾਨੀ ਜਾਂ ਹੋਰ ਟੇਸਟ, ਜਿਹੜਾ ਇੰਡੀਅਨ ਟੇਸਟ ਵੀ ਤੁਹਾਨੂੰ ਇੱਥੇ ਮਿਲਦਾ, ਮਿਸ ਨਾ ਕਰਿਓ। ਅੰਗਰੇਜ਼ਾਂ ਵਾਲਾ ਟੇਸਟ ਵੀ ਇੱਥੇ ਹੈ, ਹਰੇਕ ਵੈਰਾਈਟੀ ਹੈਗੀ ਹੈ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਵਾਂਗੇ। ਹੁਣ ਇਹਨਾਂ ਤੋਂ ਸ਼ੋਅ ਬਾਰੇ ਪੁੱਛਦੇ ਹਾਂ, ਜਿਹੜਾ ਸ਼ੋਅ ਹੈ ਤੁਸੀਂ ਕਰਵਾ ਰਹੇ ਹੋ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ ਪਲੀਜ਼।
ਸ਼ੋਅ ਵਾਸਤੇ ਆਲਮੋਸਟ ਇੱਥੇ ਨਾ ਕਮਿਊਨਿਟੀ ਦਾ ਗੈਪ ਕਾਫੀ ਜ਼ਿਆਦਾ ਸੀ। ਜਦੋਂ ਆਏ ਨਾ, ਅਸੀਂ ਫੀਲ ਕੀਤਾ।
ਹੂੰ ਹੂੰ
ਇਸ ਵਾਸਤੇ ਅਸੀਂ ਲਾਸਟ ਈਅਰ ਵੀ ਡਿਸਾਈਡ ਕੀਤਾ ਤੇ ਉਦੋਂ ਵੀ ਕੀਤਾ ਸੀ, ਬਹੁਤ ਲੋਕਾਂ ਨੇ ਇੰਜੋਏ ਕੀਤਾ। ਤੇ ਐਤਕੀ ਫਿਰ ਅਸੀਂ ਕਿਹਾ ਕਿ ਫਿਰ ਇੱਕ ਦਫਾ ਫਿਰ ਗੈਟ ਟੂਗੇਦਰ ਹੋਈਏ।
ਬਿਲਕੁਲ ਜੀ।
ਤੇ ਹੋ ਰਹੇ ਨੇ। ਤੇ ਟਿਕਟ ਜਿਹੜੀਆਂ ਨੇ ਉਹ ਡਰਾਈ ਟਿਕਟ ਤੋਂ ਵੀ ਲੈ ਸਕਦੇ ਹੋ, ਲਹੌਰੀ ਡੇਰੇ ਤੋਂ ਵੀ ਲੈ ਸਕਦੇ ਹੋ ਤੇ ਸਪੈਸ਼ਲ ਡਿਸਕਾਊਂਟ ਦਿਆਂਗੇ। ਉਸਮਾਨ ਵੀਰ ਮੇਰੇ ਬਹੁਤ ਪੇਸ਼ ਪੇਸ਼ ਨੇ ਅੱਗੇ ਤੇ ਇਹਨਾਂ ਨਾਲ ਵੀ ਰਾਬਤਾ ਤੁਸੀਂ ਕਰ ਸਕਦੇ ਹੋ, ਮੇਰੇ ਨਾਲ ਵੀ ਕਰ ਸਕਦੇ ਹੋ ਤੇ ਜਿਸ ਤਰ੍ਹਾਂ ਵੀ ਤੁਹਾਨੂੰ ਹੋਏਗਾ ਪੂਰਾ ਇੰਜੋਏ ਕਰੋਗੇ ਜਿੰਨੇ ਸਾਡੇ ਕਮਿਊਨਿਟੀ ਨਾਲ ਨੇ ਇਸ ਵਾਰ।
ਬਿਲਕੁਲ ਜੀ, ਜਿਹੜਾ ਸ਼ੋਅ ਹੈਗਾ ਨੰਬਰ ਬਾਰਾਂ ਵਾਇਲਾ ਸਟਰੀਟ, ਬੁਲੇਟਨ ਦੇ ਵਿੱਚ ਹੋ ਰਿਹਾ ਹੈ, ਇਸਵਾ ਦੇ ਵਿੱਚ, ਤੇ ਜ਼ਰੂਰ ਉੱਥੇ ਪਹੁੰਚਣਾ ਹੈ। ਤੇ ਸਪਾਂਸਰ ਬਾਰੇ ਵੀ ਤੁਸੀਂ ਕੁਝ, ਮੇਰਾ ਖਿਆਲ ਕੁਝ ਜ਼ਿਕਰ ਕਰ ਰਹੇ ਸੀ ਉਸ।
ਹਾਂਜੀ, ਸਪਾਂਸਰ ਜਿਹੜਾ ਉਹਦੇ 'ਚ ਅਸੀਂ ਤਿੰਨ ਕੈਟਾਗਰੀਜ਼ ਰੱਖੀਆਂ ਨੇ, ਸਿਲਵਰ, ਗੋਲਡ ਤੇ ਡਾਇਮੰਡ।
ਹਾਂਜੀ, ਪਲੀਜ਼। ਹਾਂਜੀ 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 ਠੀਕ ਹੈ ਜੀ।
ਸਿਲਵਰ ਵਾਲਾ ਉਹ ਹਜ਼ਾਰ ਡਾਲਰ ਸਪਾਂਸਰ ਹੈ, ਉਹਦੇ ਤੁਹਾਨੂੰ ਦੋ ਟਿਕਟਸ ਮਿਲਣਗੀਆਂ।
ਹੂੰ ਹੂੰ
ਤੁਸੀਂ ਆਪਣਾ ਤੁਹਾਡੀ ਐਡਵਰਟਾਈਜ਼ਮੈਂਟ ਹੋਏਗੀ, ਜਿੱਥੇ ਜਿੱਥੇ ਅਸੀਂ ਕਰਾਂਗੇ ਤੁਹਾਡਾ ਲੋਗੋ ਲਗਾਇਆ ਜਾਏਗਾ। ਗੋਲਡ 'ਚ ਦੋ ਹਜ਼ਾਰ ਡਾਲਰ ਸਪਾਂਸਰ ਹੋਏਗਾ, ਨਾਲ ਤੁਹਾਨੂੰ ਪੰਜ ਟਿਕਟਸ ਦਿੱਤੀਆਂ ਜਾਣਗੀਆਂ ਔਰ ਤੁਸੀਂ ਆਪਣੀ ਬਿਜ਼ਨਸ ਦੀ ਸਟੈਂਡੀ ਉੱਥੇ ਲੈ ਕੇ ਲਿਆ ਕੇ ਰੱਖ ਸਕਦੇ ਹੋ।
ਹੂੰ ਹੂੰ
ਪਲੱਸ ਜਿੱਥੇ ਜਿੱਥੇ ਸਹੀ ਅਸੀਂ ਐਡਵਰਟਾਈਜ਼ਮੈਂਟ ਕਰਾਂਗੇ, ਤੁਹਾਡੀ ਵੀ ਨਾਲ ਹੋਏਗੀ। ਉਸ ਤੋਂ ਬਾਅਦ ਡਾਇਮੰਡ ਹੈ ਤਿੰਨ ਹਜ਼ਾਰ, ਉਹਦੇ 'ਚ ਤੁਹਾਡਾ ਜਿਹੜਾ ਮੀਟ ਐਂਡ ਗਰੀਟ ਹੋਏਗਾ ਸਾਡਾ, ਉਹਦੇ 'ਚ ਤੁਹਾਨੂੰ ਆਰਟਿਸਟ ਨਾਲ ਮਿਲਵਾਇਆ ਜਾਏਗਾ, ਤੁਹਾਡਾ ਸਟੇਜ ਤੋਂ ਤੁਹਾਨੂੰ ਐਕਨੋਲਜ ਕੀਤਾ ਜਾਏਗਾ, ਤੁਹਾਡੇ ਬਿਜ਼ਨਸ ਦੀ ਪ੍ਰਮੋਸ਼ਨ ਕੀਤੀ ਜਾਏਗੀ ਔਰ ਤੁਹਾਨੂੰ ਸੱਤ ਟਿਕਟਾਂ ਦਿੱਤੀਆਂ ਜਾਣਗੀਆਂ, ਜਿਹੜਾ ਤਿੰਨ ਹਜ਼ਾਰ ਦਾ ਡਾਇਮੰਡ। ਉਸ ਤੋਂ ਬਾਅਦ ਪ੍ਰੈਜ਼ੈਂਟਰ ਆ ਗਿਆ ਜਾਂ ਨੇਮਿੰਗ ਰਾਈਟਸ ਵਾਲਾ ਆ ਗਿਆ, ਉਹ ਜਦੋਂ ਕੋਈ ਰਾਬਤਾ ਕਰੇਗਾ ਉਸ ਬਿਜ਼ਨਸ ਦੇ ਹਿਸਾਬ ਨਾਲ ਅਸੀਂ ਡਿਸਕਸ ਕਰ ਲਾਂਗੇ।
ਹੂੰ ਹੂੰ ਬਿਲਕੁਲ ਜੀ। ਮੈਂ ਤੁਹਾਡੇ ਕੋਲ ਪੁੱਛਦਾ ਜੀ ਵੀ ਤੁਸੀਂ ਹੁਣ ਜਿਵੇਂ ਰੀਸੈਂਟਲੀ ਪਲਾਨ ਹੁਣੀ ਬਣਿਆ ਤੁਹਾਡੀ, ਜਿੱਦਾਂ ਕਲਾਕਾਰਾਂ ਨਾਲ ਗੱਲ ਹੋਈ ਹੈ, ਮੀਟ ਐਂਡ ਗ੍ਰੀਟ ਦੀ ਵੀ ਕੋਈ ਡੇਟ ਫਾਈਨਲ ਕੀਤੀ ਹੈ ਕਿ ਉਹ ਥੋੜੀ ਦੇਰ ਬਾਅਦ ਕਰੋਗੇ?
ਬਿਲਕੁਲ, ਅਸੀਂ ਅੱਜ ਕੱਲ੍ਹ ਦੇ ਵਿੱਚ ਉਹ ਵੀ ਡਿਸਾਈਡ ਕਰ ਦਾਂਗੇ ਤੇ ਉਹ ਵੀ ਸ- ਅਸੀਂ ਆਪਣੇ ਰੈਸਟੋਰੈਂਟ 'ਚ ਹੀ ਕਰਾਂਗੇ।
Very good.
ਤੇ ਹਾਂਜੀ, ਤੇ ਉਹਦਾ ਜਲਦੀ ਅਸੀਂ ਅਨਾਉਂਸ ਕਰਾਂਗੇ ਤੇ ਉਹਦੇ ਵਿੱਚ ਖਾਣੇ ਦਾ ਵੀ ਅੱਛਾ, ਬਹੁਤ ਅੱਛਾ ਇਹਤਮਾਮ ਕਰਾਂਗੇ। ਸਾਰੇ ਯਾਰਾਂ ਮਿੱਤਰਾਂ ਨੂੰ, ਬੇਲੀਆਂ ਨੂੰ ਰਿਕੁਐਸਟ ਹੈ, ਇੰਜੋਏ ਕਰੋ ਲਾਈਫ। ਕੰਮ ਕਰ ਕਰਕੇ ਯਾਰ ਚੌਵੀ ਘੰਟੇ ਥੱਕ ਜਾਂਦੇ ਤੇ ਕੁਝ ਸੋਸ਼ਲ ਲਾਈਫ ਨੂੰ ਟਾਈਮ ਦਿਓ।
ਬਿਲਕੁਲ ਜੀ, ਮਿਸ ਨਾ ਕਰਨਾ ਇਹਨਾਂ ਦਾ ਥਰਡ ਇਵੈਂਟ ਜਿਹੜਾ ਹੈਗਾ ਸ਼ੋਅ, ਇਹਨੂੰ ਲਾਫਟਰ ਸ਼ੋਅ ਸੈਕੰਡ, ਇਹਨੂੰ
Laughter night, second laughter night.
Second laughter night, ਇਹਨੂੰ ਪਲੀਜ਼ ਮਿਸ ਨਾ ਕਰਨਾ।
ਔਰ ਦੂਸਰਾ ਇਹ ਫੈਮਿਲੀ ਸ਼ੋਅ ਹੋਏਗਾ। ਇਹਦੇ ਚ ਲਾਸਟ ਟਾਈਮ ਵੀ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਜ਼ਿਆਦਾ ਫੈਮਿਲੀਜ਼ ਆਈਆਂ ਸਨ ਸਾਡੇ ਕੋਲ ਔਰ ਇਸ ਵਾਰੀ ਵੀ ਫੈਮਿਲੀਜ਼ ਆਉਣਗੀ। ਕੋਈ ਵੀ ਕਾਮੇਡੀਅਨ ਜਿਹੜੇ ਆ, ਲੋਕਾਂ ਦੇ ਜ਼ਿਹਨ 'ਚ ਮੋਸਟਲੀ ਹੁੰਦਾ ਕਿ ਜਿਹੜੇ ਆਰਟਿਸਟ ਨੇ ਸਟੇਜ ਡਰਾਮੇ ਵਾਲੇ, ਇਹ ਡਬਲ ਮੀਨਿੰਗ ਗੱਲਾਂ ਕਰਦੇ ਨੇ ਜਾਂ ਇਹ ਸਿਰਫ ਅ, ਅ, ਮੁੰਡਿਆਂ ਲਈ ਇਹ ਸ਼ੋਅ ਹੈ, ਤੇ ਇਹੋ ਜਿਹੀ ਕੋਈ ਗੱਲ ਨਹੀਂ ਹੋਏਗੀ। ਫੈਮਿਲੀ ਸ਼ੋਅ ਹੋਏਗਾ ਬਕਾਇਦਾ ਔਰ ਫੈਮਿਲੀਜ਼ ਕੰਫਰਟੇਬਲ ਫੀਲ ਕਰਨਗੇ, ਸਿਕਿਉਰਿਟੀ ਫੁੱਲ ਪ੍ਰੂਫ ਹੋਏਗੀ ਤੇ ਅ, ਤੁਸੀਂ ਆਪਣੀ ਫੈਮਿਲੀਜ਼ ਨੂੰ ਲੈ ਕੇ ਆਓ ਤੇ ਇੰਜੋਏ ਕਰੋ।
ਬਿਲਕੁਲ ਜੀ, ਬਿਲਕੁਲ ਜੀ। ਮੈਲਬਨ ਦੇ ਵਿੱਚ ਵੀ ਉਹਨਾਂ ਦਾ ਬਹੁਤ ਵਧੀਆ ਸ਼ੋਅ ਰਿਹਾ, ਦੇਖਿਆ ਸੀ ਮੈਲਬਨ ਦੇ ਵਿੱਚ ਵੀ।
ਹਾਂਜੀ, ਮੈਲਬਨ।
ਬਾਜਵਾ ਇਮੀਗ੍ਰੇਸ਼ਨ ਵਾਲਿਆਂ ਨੇ ਵੀ ਉਹ ਕਾਫੀ ਉਹਨੂੰ ਅਹ, ਕੀਤਾ ਹੈ।
ਜੀ, ਜੀ, ਬਿਲਕੁਲ, ਬਿਲਕੁਲ।
ਤੇ ਐਨੀਵੇ, thank you ਤੁਹਾਨੂੰ, ਉੱਥੇ ਸਾਰਿਆਂ ਨੂੰ ਮਿਲਦੇ ਆ ਸ਼ੋਅ ਦੇ ਵਿੱਚ ਤੇ thank you so much ਜੀ।